Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਟਾਈਮ ਹੈਗਾ ਦੂਜੇ ਦਿਨ ਦਾ, ਸਵੇਰੇ ਦੇ ਆ ਗਿਆ ਏਸੀ ਦੀ ਸਰਵਿਸ ਕਰਨ ਵਾਲਾ। ਤੇ ਹਜੇ ਕੱਲ੍ਹ ਦੇ ਇੱਟਾਂ ਰੋੜੇ ਸਾਰੇ ਉਵੇਂ ਖਿੰਡੇ ਪਏ ਨੇ ਹਨਾ। ਤੇ ਇੰਨੇ ਚੱਲ ਕਿਹਾ ਵੀ ਏਸੀ ਦੀ ਸਰਵਿਸ ਕਰਵਾ ਲਈਏ ਤੇ ਬਾਕੀ ਕੰਮ ਫੇਰ ਦੇਖਦੇ ਆਂ ਵੀ ਇੰਨੇ ਮਿਸਤਰੀ ਆ ਜਾਣਗੇ। ਜਸਨੀਤ ਤਾਂ ਲੱਗ ਗਈ ਆਪਦੇ ਕੰਮ ਧੰਦਿਆਂ ਤੇ ਉੱਠਣ ਸਾਰ। ਤੇ ਆਹ ਦੇਖੋ ਜੀ ਕਿੰਨਾ ਖਲਾਰਾ ਪੈ ਗਿਆ, ਕਿੰਨਾ ਖਲਾਰਾ ਪੈ ਗਿਆ। ਹਜੇ ਤਾਂ ਅੱਜ ਹੋਰ ਪਊਗਾ ਕਿਉਂਕਿ ਅੰਦਰਲੀ ਚੁਗਾਠ ਲਾਉਣ ਵਾਲੀ ਰਹਿੰਦੀ ਆ। ਤੇ ਚਲੋ ਆ ਗਿਆ ਮਿਸਤਰੀ ਤੇ ਆ ਕੇ ਉਹ ਲੱਗ ਗਿਆ ਜੀ। ਆਹ ਚੁਗਾਠ ਲਾਉਣ ਨੂੰ ਇੰਨਾ ਟਾਈਮ ਲੱਗਿਆ ਕਿਉਂਕਿ ਆਹ ਸਿਉਂਕ ਸਾਡੇ ਬਹੁਤ ਜ਼ਿਆਦਾ ਸਿਉਂਕ ਪਈ ਪੈ ਗਈ ਚੁਗਾਠਾਂ ਨੂੰ। ਦੂਜੀ ਤਾਂ ਆਪਾਂ ਬਦਲ ਲਈ ਸੀ, ਆਹ ਰੂਮ ਦੀ ਹਜੇ ਕੁਛ ਠੀਕ ਸੀ।
ਆਹ ਨਿਕਲ ਇਹਨੂੰ ਸਮਝਦੇ ਆ।
ਦੇਖੋ ਕਿਵੇਂ ਖਾ ਗਈ ਹੈ ਨਾ ਇਹਨੂੰ, ਤੇ ਜਮਾਂ ਹੀ ਖਾ ਗਈ ਵਿੱਚੋਂ, ਕਿਉਂ ਨਵੀਂ ਭਰਤ ਤੇ ਜਦ ਇਹ ਬਣਿਆ ਸੀਗਾ ਘਰ ਆਪਣਾ, ਤੇ ਉਹਦੇ ਕਰਕੇ ਇੰਨੀ ਸਿਉਂਕ ਸੀ, ਇੰਨੀ ਸਿਉਂਕ ਸੀ।
ਵੀਹ ਸਾਲ ਪਹਿਲਾਂ ਲੱਗੀ ਸੀ ਇਹ। ਮੁਬਾਰਕ ਦਾ ਪਾਸ ਲਵਾਇਆ।
ਉਹ ਚੁਗਾਠ ਤਾਂ ਮਸਾਂ ਪੱਟੀ, ਮਸਾਂ ਲਾਈ। ਤੇ ਇੱਕ ਉਹ ਥੋੜ੍ਹੀ ਜਿਹੀ ਟੇਢੀ ਜਿਹੀ ਸੀਗੀ, ਉਹਨੂੰ ਲਾਉਣ ਨੂੰ ਇੰਨਾ ਟਾਈਮ ਲੱਗ ਗਿਆ ਤੇ ਨਿਕਲੀ ਨਹੀਂ ਹੈਗੀ।
ਆਹ ਤਾਂ ਵਧੀਆ ਨਿਕਲਿਆ ਜੀ।
ਚਲੋ ਫੜ।
ਫਿਰ ਉਹਨੂੰ ਸਾਰੀਆਂ ਇੱਟਾਂ ਉੱਟਾਂ ਉਹ ਕਰਕੇ ਸੈੱਟ ਕਰਕੇ ਬਹੁਤ ਟਾਈਮ ਲੱਗ ਗਿਆ। ਇੱਧਰ ਲੌਬੀ 'ਚ ਵੀ ਸਾਰੇ ਇੰਨਾ ਖਲਾਰਾ ਪੈ ਗਿਆ।
ਉਹ ਤਾਂ ਮਿੱਟੀ ਓ ਮਿੱਟੀ ਹੋਈ ਪਈ ਹੈ।
ਸਿਉਂਕ ਨੇ ਦੇਖੋ ਕਿਵੇਂ
ਇਹਨੂੰ ਉਹ
ਸਾਰੀ ਵੀ ਨਿਕਲ
ਮਿੱਟੀ ਮਿੱਟੀ ਬਣਾਤੀ ਲੱਕੜ ਦੀ, ਬਿਲਕੁਲ ਖਾ ਗਈ ਇਹਨੂੰ ਹਨਾ। ਪਿਛਲੇ ਸਾਲ ਹੀ ਸ਼ੀਸ਼ਾ ਸੀਗਾ ਉਹ ਖਾ ਗਈ। ਇੱਕ ਪੰਗਾ ਹੋਰ ਪੈ ਗਿਆ, ਜਿਹੜੀ ਆ ਚੁਗਾਠ ਬਣ ਕੇ ਆਈ ਸੀਗੀ, ਜਦੋਂ ਮਿਸਤਰੀ ਲਾਉਣ ਲੱਗਿਆ ਭੁਲੇਖੇ ਨਾਲ ਇਹਨਾਂ ਨੇ ਪਤਾ ਨਹੀਂ ਕਿਵੇਂ ਨਾਪ ਲਿਆ ਹਨਾ, ਬਣਾਉਣ ਵਾਲਿਆਂ ਨੇ ਵੱਡੀ ਬਣਾਤੀ। ਫਿਰ ਇਹ ਇਹਨਾਂ ਨੂੰ ਫੋਨ ਕਰਿਆ, ਇਹ ਕਹਿੰਦੇ ਚਲੋ ਅਸੀਂ ਘਰੇ ਆ ਕੇ ਸੈੱਟ ਕਰ ਦਿਆਂਗੇ। ਫਿਰ ਇਹ ਮਿਸਤਰੀ ਆਏ ਤੇ ਇਹਨਾਂ ਨੇ ਘਰੇ ਆ ਕੇ ਫਿਰ ਉਹਦੀ ਕਟਿੰਗ ਕਰੀ ਤੇ ਉਹ ਕੰਮ ਉੱਥੇ ਰੁਕ ਗਿਆ ਅੰਦਰਲੀ ਚੁਗਾਠ ਦਾ। ਫਿਰ ਇੰਨੇ ਮਿਸਤਰੀ ਕਹਿੰਦਾ ਚਲੋ ਮੈਂ ਬਾਹਰਲੀ ਚੁਗਾਠ ਜੜ ਦਿੰਦਾ, ਤੇ ਉਹ ਜੜਨ ਲੱਗ ਗਏ। ਤੇ ਫਿਰ ਜਦ ਇਹਨੂੰ ਲਗਾਉਣ ਲੱਗੇ ਹੈ ਨਾ, ਜਿਹੜੀ ਇਹ ਵਾਲੀ ਮਤਲਬ ਉਹ ਆ ਗੇਟ ਆਪਣੇ ਥੋੜ੍ਹਾ ਜਿਹਾ ਟੇਢਾ ਲਗਾਇਆ ਹੋਇਆ ਪਹਿਲਾਂ ਹੀ, ਕੋਈ ਮਤਲਬ ਕਹਿੰਦੇ ਸੀ ਇਹ ਡਿਜ਼ਾਈਨਿੰਗ ਦਿੱਤੀ ਹੋਈ ਸੀਗੀ, ਟੇਢੇ ਟੇਢੇ ਜਿਹੇ ਕਰਕੇ ਤਿੱਤੇ ਤਿੱਤੇ ਜਿਹੇ ਗੇਟ ਲਾਏ ਨੇ।
ਆਹ ਜਿਹੜੀ ਨੁੱਕਰ ਜੀ ਆ, ਉਹ ਵੜਦੇ ਥੋੜੀ ਪੈਣੀ ਆ ਪਾਣੀ ਆ ਨੁੱਕਰ ਜੀ ਆ।
ਉਹਦੇ ਕਰਕੇ ਤਾਂ ਇਹ ਚੁਗਾਠ ਲਗਾਉਣ 'ਚ ਇੰਨੀ ਦਿੱਕਤ ਆਈ, ਇੰਨੀ ਦਿੱਕਤ ਆਈ, ਕਿਉਂਕਿ ਜਦ ਨਵੀਂ ਬਣੀ ਨਵਾਂ ਬਣਿਆ ਸੀਗਾ ਇਹ, ਜਦ ਤਾਂ ਉਹਨਾਂ ਨੇ ਟੇਢੀਆਂ ਕਰਕੇ ਲਾਤੀਆਂ।
ਆ ਯਾਰ ਮੈਂ ਵੜ ਹਾਂ ਹਾਂ
ਹੁਣ ਜਦ ਪੱਟ ਕੇ ਦੁਬਾਰਾ ਲਾਉਣੀ ਸੀਗੀ, ਉਹ ਸਿਉਂਕ ਦੀ ਖਾਧੀ ਹੋਣ ਕਰਕੇ ਆਪਾਂ ਨੂੰ ਲਵਾਉਣੀ ਪੈ ਗਈ ਹੈ ਨਾ।
ਲੈ ਮਾੜਾ ਜਿਹਾ ਥੋੜਾ ਲੈ
ਫਿਰ ਬਹੁਤ ਹੋਇਆ, ਇੰਨਾ ਖਲਾਰਾ ਪਿਆ, ਕਾਟਰ ਨਾਲ ਮਿਸਤਰੀਆਂ ਨੇ ਹੈ ਨਾ ਸਾਰਾ ਦਿਨ ਵੱਢ ਵੱਢ ਕੇ ਅਤੇ ਉਹ ਲਾਏ, ਚੁਗਾਠ ਲਾਈ।
ਲਾ ਦੇ। ਹਾਂ, ਉਰੇ ਆ ਕੇ ਘੁੰਮ ਜਾਂਦੇ ਆ।
ਸਾਨੂੰ ਪਹਿਲਾਂ ਐਂ ਸੀ ਵੀ ਥੋੜ੍ਹਾ ਜਿਹਾ ਕੰਮ ਆ ਵੀ ਇਹ ਤਾਂ ਨਿਬੜ ਜੂਗਾ। ਮੈਂ ਲੌਬੀ 'ਚ ਸਵੇਰੇ ਸਾਰੇ ਪੋਚੇ ਪੁੱਚੇ ਲਾਤੇ, ਮੈਨੂੰ ਕੀ ਪਤਾ ਸੀ ਇੰਨਾ। ਮੈਂ ਕਹਿੰਦੀ ਹਾਂ ਨਵਾਂ ਘਰ ਬਣਾਉਣਾ ਸੌਖਾ, ਪਰ ਆਹ ਤੋੜ ਭੰਨ ਜੀ ਤਾਂ ਬਹੁਤ ਮੁਸ਼ਕਿਲ ਕਰਦੀ ਆ।
ਆਹਾ,
ਬਾਹਰਲੀ ਚੁਗਾਠ ਜਾਂ ਬਾਹਰਲਾ ਗੇਟ ਭੰਨਣ ਨੂੰ ਇੰਨਾ ਟਾਈਮ ਨਹੀਂ ਲੱਗਿਆ ਜਿੰਨਾ ਆਹ ਚੁਗਾਠ ਲਗਾਉਣ ਨੂੰ ਲੱਗ ਗਿਆ।
ਚੱਲ ਕੋਈ ਬਸ ਲੈ ਦੇਖ
ਅਤੇ ਪਤਾ ਨਹੀਂ ਕਿਉਂ ਜੀ ਸਾਡੇ ਇੱਕ ਸਿਉਂਕ ਇੰਨੀ ਆ, ਸਿਉਂਕ ਨੇ ਚੁਗਾਠਾਂ ਮਤਲਬ ਖਾ ਲਈਆਂ ਸੀਗੀਆਂ ਸਾਡੀਆਂ ਜਮੀ। ਫਿਰ ਇਹ ਚੇਂਜ ਕਰਾਉਣ ਵਾਲੀ ਸੀ।
ਫੜਦੀ ਨਾ ਫੜ ਲੈ ਫਿਰ ਜਗਾੜ
ਇਹਦੇ ਕਰਕੇ ਸਾਨੂੰ ਐ ਹੋ ਗਿਆ ਵੀ ਹੁਣ ਚਲੋ ਆਪਾਂ ਨੂੰ ਮਿਸਤਰੀ ਤਾਂ ਬੁਲਾਉਣਾ ਪਊ।
ਪੈਂਦਾ।
ਆਪਾਂ ਉਹ ਗੇਟ ਕਢਾਉਣਾ ਸੀਗਾ ਅਤੇ ਉਹਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਗੇਟ ਦੀ ਸਾਨੂੰ।
ਹਾਂ ਹਾਂ, ਦੋਨੇ ਬਣੀ ਹੋਈ ਲਾ ਲਾ, ਫੜ ਲੈ ਜਗਾੜ।
ਅਤੇ ਕਿੱਦਣ ਦੀ ਘੋਲ ਹੋਈ ਪਈ ਸੀ ਵੀ ਕਢਵਾਵਾਂਗੇ ਕਢਵਾਵਾਂਗੇ, ਕਿਉਂਕਿ ਜਿਹੜੀ ਰਸੋਈ ਸੀ ਆਪਣੀ ਬਾਹਰ ਆ, ਬਾਹਰ ਹੋਣ ਦੇ ਕਰਕੇ ਹੁਣ ਉਹ ਗੇਟ ਆ ਜਿਹੜਾ ਬਿਲਕੁਲ ਨੇੜੇ ਹੋ ਗਿਆ, ਨਾਲੇ ਹੁਣ ਇਹ ਗੈਸਟ ਰੂਮ ਵਾਂਗੂ ਤਿਆਰ ਹੋ ਗਿਆ ਹੈ ਨਾ।
ਆਹ ਇੰਨਾ ਦਾ ਇੱਧਰ ਤਾਂ ਲੱਗਦੀ ਵੀ ਨਹੀਂ ਨੁੱਕਰ ਜੀ।
ਅਤੇ ਆਪਾਂ ਇਹਨੂੰ ਕਿਸੇ ਤਰ੍ਹਾਂ ਵੀ ਵਰਤ ਸਕਦੇ ਹਾਂ, ਕਈ ਪਰਪਜ਼ ਵਾਸਤੇ ਆਪਾਂ ਇਹ ਕਮਰਾ ਜਿਹੜਾ ਤਿਆਰ ਕਰ ਲਿਆ ਵਰਤਣ ਨੂੰ। ਅਤੇ ਪਰ ਆਹ ਖਲਾਰੇ ਜਿਹੇ ਤੋਂ ਡਰਦੇ ਸੀਗੇ, ਇਹ ਤਾਂ ਪੈ ਗਿਆ ਜੀ, ਬਹੁਤ ਜ਼ਿਆਦਾ ਹੀ ਭਰ ਗਿਆ। ਦੇਖੋ ਕਿੰਨਾ ਰੇਤਾ ਰੇਤਾ ਹੋਇਆ ਪਿਆ।
ਤੇ ਆਹ ਚੁਗਾਠ ਤਾਂ ਹੋ ਗਈ ਫਿੱਟ, ਤੇ ਹਜੇ ਇਹਦਾ ਪਲਾਸਟਰ ਵਗੈਰਾ ਰਹਿੰਦਾ ਸੀਗਾ। ਮਿਸਤਰੀ ਨੂੰ ਤਾਂ ਉੱਥੇ ਟਾਈਮ ਲੱਗ ਗਿਆ ਸੀਗਾ, ਸਾਰੀ ਉਹਨਾਂ ਨੇ ਕਰਤੀ ਸੀਗੀ ਬਾਹਰੋਂ ਫਿਟਿੰਗ, ਬਾਹਰੋਂ ਤਾਂ ਪਲਾਸਟਰ ਵਗੈਰਾ ਕਰਤਾ, ਵਿੱਚੋਂ ਵਿੱਚੋਂ ਰਹਿੰਦਾ ਸੀ।
ਸਾਰਿਆਂ ਨੇ ਤੁਸੀਂ ਦੇਖ ਲਿਆ ਹਨਾ, ਆਪਣੇ ਲੱਗਿਆ ਹੋਇਆ ਸੀ ਮਿਸਤਰੀ, ਤਾਂ ਕਰਕੇ ਬਹੁਤ ਜ਼ਿਆਦਾ ਕੰਮ ਹੋਇਆ ਪਿਆ ਤੇ ਉਹ ਸਾਰਾ ਸਮਾਨ ਹੁਣ ਸਾਂਭਣਾ ਤੇ ਉਸ ਤੋਂ ਬਾਅਦ ਅੱਗੇ ਅੱਗੇ ਬਲੌਗ ਕੰਟੀਨਿਊ ਕਰਾਂਗੇ, ਤੁਹਾਨੂੰ ਦਿਖਾਵਾਂਗੇ ਤੇ ਕੀ ਰੀਜ਼ਨ ਸੀ, ਕਿਉਂ ਕੱਢਿਆ ਸੀਗਾ ਹਨਾ ਗੇਟ। ਤੇ ਹੁਣ ਆਪਾਂ ਜਾਣਾ ਦਵਾਈ ਲੈਣ, ਮੈਂ ਦਵਾਈ ਲੈ ਕੇ ਆਉਂਦੀ ਹਾਂ, ਸ਼ਾਮ ਦਾ ਈਵਨਿੰਗ ਦਾ ਟਾਈਮ ਆ। ਤੇ ਬਾਕੀ ਮੈਂ ਤੁਹਾਨੂੰ ਇੱਕ ਵਾਰ ਸਾਰਾ ਵਿਊ ਦਿਖਾ ਦਿੰਦੀ ਹਾਂ। ਮੈਂ ਕੰਮ ਧੰਦੇ ਸਾਰੇ ਕਰ ਲਏ ਤੇ ਸ਼ਾਮ ਨੂੰ ਮੈਡੀਸਿਨ ਲੈਣ ਚੱਲੇ ਆ। ਲਓ ਜੀ, ਤੁਹਾਨੂੰ ਵਿਊ ਦਿਖਾ ਦੇ ਦਿੰਦੇ ਆ। ਸੰਦੀਪ ਗੱਡੀ ਕੱਢਦੇ ਨੇ ਤੇ ਆਪਾਂ ਸਬਜ਼ੀ ਬਣਾਤੀ। ਅੱਜ ਬਣਾਏ ਨੇ ਆਲੂ ਪਕੌੜੇ ਤੇ ਆਲੂ ਪਕੌੜਿਆਂ ਦੀ ਜਿਹੜੀ ਹੈਗੀ ਆ ਸਬਜ਼ੀ ਬਣਾਤੀ। ਫਿਰ ਦਵਾਈ ਲੈਣ ਜਾਵਾਂਗੇ, ਫਿਰ ਆ ਕੇ ਰੋਟੀ ਬਣ ਜੂਗੀ। ਉਹ ਡਾਕਟਰ ਦੇ ਨਾ ਭੀੜ ਬਹੁਤ ਹੁੰਦੀ ਆ। ਦੇਖੋ, ਮੇਥੀ ਮੁੱਥੀ ਪਾ ਕੇ ਜਿਹੜੀ ਹੈਗੀ ਆ ਸਬਜ਼ੀ ਬਣਾਈ ਆ। ਤੇ ਤੁਸੀਂ ਆਹ ਅੰਬ ਫਰਿੱਜ 'ਚ ਹੀ ਰੱਖੋਗੇ ਹੁਣ?
ਰੱਖ ਦਿੰਨੇ ਆ।
ਹਨਾ, ਫਰਿੱਜ 'ਚ ਲਾ ਦਿਓ ਫਿਰ। ਚਲੋ ਰਾਤ ਨੂੰ ਇਹ ਅੱਜ ਲਿਆਂਦੇ ਸੀਗੇ, ਰਮਨੀਤ ਨੂੰ ਦਵਾਈ ਦਵਾਉਣ ਗਏ ਸੀਗੇ ਤੇ ਜਦ ਇਹ ਉਹ ਕਰਿਆ, ਫਿਰ ਆਉਂਦਿਆਂ ਨੂੰ ਠੰਡੇ ਜਿਹੇ ਹੋ ਜਾਣਗੇ। ਤੇ ਇੱਕ ਰਮਨੀਤ ਆਹ ਲੰਚ ਬਾਕਸ ਲਿਆਈ ਆ, ਉਹਦਾ ਲੰਚ ਬਾਕਸ ਬਹੁਤ ਖਰਾਬ ਹੋਇਆ ਪਿਆ ਸੀ। ਵੈਸੇ ਸਾਡਾ ਐਂ ਆ ਵੀ ਜਦੋਂ ਜਮਾ ਬੱਚੇ ਦੀ ਅਸੀਂ ਜ਼ਿਆਦਾ ਨਹੀਂ ਐ ਹੈਗਾ ਵੀ ਨਵੀਂ ਚੀਜ਼ ਹੁੰਦੇ ਨਵੇਂ ਸਾਲ ਦੀ ਚੀਜ਼ ਲੈਤੀ, ਤੇ ਜਦੋਂ ਫਿਰ ਐ ਹੁੰਦਾ ਵੀ ਲੋੜ ਪੈਂਦੀ ਆ ਹਨਾ ਚੀਜ਼ ਦੀ, ਉਹਦੀ ਲੈ ਕੇ ਦਿੰਦੇ ਆ। ਲੰਚ ਬਾਕਸ ਸਟੀਲ ਦਾ ਲਿਆਂਦਾ ਜੀ, ਇਹਦੇ ਵਿੱਚ ਡੱਬੀ ਆ। ਆ ਦੇਖੋ, ਆ ਨਾਲ ਐਕਸਟਰਾ ਉਹ ਮਿਲੇ ਨੇ ਵੀ ਜੇ ਲੋੜ ਪਵੇ, ਆਹ ਚੀਜ਼ਾਂ ਦੀ ਐਕਸਟਰਾ ਮਿਲੇ ਨੇ। ਤੇ ਇੱਕ ਲਿਆਂਦੀ ਆ ਆਹ ਬੋਟਲ। ਬੋਟਲ ਉਹਦੀ ਪਹਿਲਾਂ ਵੀ ਬਲੈਕ ਹੀ ਸੀ ਤੇ ਹੁਣ ਵੀ ਉਹਨੇ ਬਲੈਕ ਲਿਆਂਦੀ ਆ। ਮੈਂ ਤੁਹਾਨੂੰ ਪੁਰਾਣੀ ਦਿਖਾ ਦਿੰਦੀ ਆ, ਪੁਰਾਣੇ ਹੁਣ ਬਿਲਕੁਲ ਪੁਰਾਣੇ ਹੋਏ ਪਏ ਸੀਗੇ। ਆਹ ਉਹਦਾ ਲੰਚ ਬਾਕਸ ਸੀਗਾ। ਕਦੇ ਵੀ ਮੈਂ ਪਹਿਲਾਂ ਤੋਂ ਇਹਦੀ ਆਦਤ ਹੀ ਆ ਵੀ ਬਸ ਐ ਨਹੀਂ ਬੱਚੇ ਨੂੰ ਜ਼ਿਆਦਾ ਵੀ ਚੀਜ਼ ਹੁੰਦੇ ਹੁੰਦੇ ਸੁਣਦੇ ਵੀ ਪਹਿਲਾਂ ਹੀ ਬਸ ਇਹਦੇ ਨਾਲ ਹੀ ਸਾਰਿਆ ਵਿਚਾਰੀ ਨੇ, ਕਈ ਸਾਲ ਹੋ ਗਏ। ਤੇ ਹੁਣ ਜਮੀ ਟੁੱਟਣ ਵਾਲੇ ਹੋਏ ਪਏ ਸੀਗੇ। ਆਹ ਇਹਦੀ ਬੋਟਲ ਸੀਗੀ ਸਟੀਲ ਦੀ, ਇੱਕ ਇਹਨੇ ਖੋਤੀ, ਉਹ ਪਹਿਲਾਂ ਠੰਡੇ ਵਾਲੀ ਸੀ, ਇਹ ਉਹ ਰੱਖ ਰੁੱਖ ਕੇ ਕਿਤੇ ਭੁੱਲ ਗਈ। ਤੇ ਆਹ ਲੋਹੇ ਦੀ ਤਾਂ ਇਹਦੀ ਪਹਿਲਾਂ ਦੀ ਬੋਟਲ ਸੀ, ਹੁਣ ਇਹ ਲੈ ਕੇ ਜਾਂਦੀ ਸੀਗੀ ਤੇ ਹੁਣ ਉਹ ਲਿਆਂਦੇ ਨੇ। ਤੇ ਆਹ ਦਿਖਾਦਾ ਤੁਹਾਨੂੰ, ਹਜੇ ਆਹ ਇੱਟ ਰੋੜਾ ਸਾਰਾ ਸੰਭਾਲਣ ਵਾਲਾ ਪਿਆ ਤੇ ਕਈ ਵਾਰ ਇਹਨੂੰ ਪਾਣੀ ਲੱਗਦਾ। ਜਸਨੀਤ ਨੂੰ ਵੀ ਮਿਲਾਦਾ, ਜਸਨੀਤ ਹੋਈ ਖੜੀ ਆ ਤਿਆਰ। ਜਸਨੀਤ, ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੋ। ਇੱਧਰ ਦੇਖੋ ਓਏ ਜਸਨੀਤ, ਹਾਏ। ਤੇ ਚਲੋ ਜੀ, ਹੁਣ ਆਪਾਂ ਦਵਾਈ ਲੈ ਆਈਏ ਤੇ ਬਾਕੀ ਫੇਰ ਕਰਾਂਗੇ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਹੁਣ ਜੇਕਰ ਤੁਹਾਨੂੰ ਸਾਡਾ ਬਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ ਤਾਂ ਲਾਈਕ ਕਮੈਂਟ ਜਰੂਰ ਕਰਿਆ ਕਰੋ। ਤੇ ਚਲੋ ਜੀ, ਕੱਲ ਨੂੰ ਮਿਲਦੇ ਆ ਕਿਸੇ ਨਵੇਂ ਬਲੌਗ ਨਾਲ, ਜਦ ਤੱਕ ਲਈ ਬਾਏ ਬਾਏ। ਠੀਕ ਹੈ ਜੀ, ਹੁਣ ਅਸੀਂ ਦਵਾਈ ਲੈ ਆਈਏ।